ਹੱਥ ਘੁੱਟ ਕੇ ਖਰਚੀਏ ਤੇ ਹੱਥ ਅੱਡ ਕੇ ਮੰਗਣ ਦੀ ਲੋੜ ਨਹੀਂ ਪੈਂਦੀ। ਧੀ ਦੀਆਂ ਅੱਖਾਂ ਵਿੱਚ ਉਦੋਂ ਪਾਣੀ ਆ ਹੀ ਜਾਂਦਾ ਹੈ ਜਦੋਂ ਵਿਆਹ ਤੋਂ ਬਾਅਦ ਮਾਂ-ਬਾਪ ਕਹਿਣ ਕਿ ਪੁੱਤ ਤੇਰੇ ਬਿਨਾਂ ਤਾਂ ਘਰ ਹੀ ਸੁੰਨਾ ਹੋ ਗਿਆ। ਦੁਨੀਆ ਦਾ ਸਭ ਤੋਂ ਵੱਡਾ ਰਿਸਕ ਵਿਆਹ ਹੁੰਦਾ। ਜੇ ਖੁਸ਼ਕਿਸਮਤੀ ਨਾਲ ਚੰਗਾ ਜੀਵਨ ਸਾਥੀ ਮਿਲ ਜਾਵੇ ਤਾਂ ਠੀਕ ਹੈ, ਨਹੀਂ ਤਾਂ ਕਬਰਾਂ ਤੱਕ ਇਨਸਾਨ ਸਮਝੌਤੇ ਕਰਦਾ ਹੀ ਮਰ ਜਾਂਦਾ। ਨੂੰਹ ਦੀ ਗਲਤੀ 'ਤੇ ਪੁੱਤ ਨੂੰ ਭੜਕਾ ਦਿਓ ਤੇ ਧੀ ਦੀ ਗਲਤੀ 'ਤੇ ਜਵਾਈ ਨੂੰ ਸਮਝਾ ਦਿਓ, ਕਿੱਥੋਂ ਦਾ ਇਨਸਾਫ਼ ਹੈ ਇਹ? ਧੀ ਨੂੰ ਨੂੰਹ ਤੋਂ ਜ਼ਿਆਦਾ ਸਿਆਣੀ ਨਾ ਸਮਝਿਆ ਕਰੋ, ਕਿਉਂਕਿ ਨੂੰਹ ਦੀ ਮਾਂ ਵੀ ਆਪਣੀ ਧੀ ਨੂੰ ਸਿਆਣੀ ਬਣਾ ਕੇ ਹੀ ਭੇਜਦੀ ਹੈ। ਦੁਨੀਆ ਦੇ ਬੜੇ ਰੰਗ ਦੇਖੇ ਤੇ ਪਹੁੰਚੇ ਇਸ ਨਤੀਜੇ 'ਤੇ, ਇੱਕ ਰੱਬ, ਦੂਜਾ ਮਾਂ-ਪਿਓ, ਤੀਜਾ ਯਕੀਨ ਨਾ ਕਰੋ ਕਦੇ ਕਿਸੇ ਤੀਜੇ 'ਤੇ। ਤਿੰਨ ਚੀਜ਼ਾਂ 'ਤੇ ਕਦੇ ਨਾ ਹੱਸੋ, ਹੰਝੂ, ਭਿਖਾਰੀ ਤੇ ਵਿਧਵਾ। ਤਿੰਨ ਚੀਜ਼ਾਂ ਚੁੱਕਣ ਤੋਂ ਪਹਿਲਾਂ ਹਮੇਸ਼ਾ ਸੋਚੋ, ਕਲਮ, ਕਦਮ ਤੇ ਕਸਮ। ਤਿੰਨ ਚੀਜ਼ਾਂ ਤੋਂ ਹਮੇਸ਼ਾ ਡਰੋ, ਰੱਬ, ਅੱਗ ਤੇ ਬਦਨਾਮੀ। ਇੱਕ ਵਾਰ ਇੱਕ ਅੱਠ-ਸੱਤ ਸਾਲਾਂ ਦੇ ਬੱਚੇ ਦੀ ਮਾਂ ਮਰ ਜਾਂਦੀ ਹੈ ਤੇ ਉਸ ਦਾ ਪਿਓ ਦੂਸਰਾ ਵਿਆਹ ਕਰ ਲੈਂਦਾ ਹੈ। ਇੱਕ ਦਿਨ ਬੈਠੇ-ਬੈਠੇ ਉਹ ਪਿਤਾ ਆਪਣੇ ਬੱਚੇ ਨੂੰ ਕੋਲ ਬੁਲਾ ਕੇ ਪੁੱਛਦਾ ਹੈ ਕਿ ਪੁੱਤਰ, ਤੈਨੂੰ ਆਪਣੀ ਨਵੀਂ ਮਾਂ ਤੇ ਪੁਰਾਣੀ ਮਾਂ ਵਿੱਚ ਕੀ ਫ਼ਰਕ ਲੱਗਦਾ ਹੈ? ਬੱਚਾ ਭੋਲਾ ਜਿਹਾ ਚਿਹਰਾ ਬਣਾ ਕੇ ਬੜੀ ਮਾਸੂਮੀਅਤ ਨਾਲ ਜਵਾਬ ਦਿੰਦਾ ਹੈ ਕਿ ਪਾਪਾ, ਜੋ ਮੇਰੀ ਪੁਰਾਣੀ ਮਾਂ ਸੀ ਨਾ, ਉਹ ਤਾਂ ਬੜੀ ਹੀ ਝੂਠੀ ਸੀ ਤੇ ਜਿਹੜੀ ਮੇਰੀ ਨਵੀਂ ਮਾਂ ਹੈ, ਇਹ ਬਿਲਕੁਲ ਸੱਚੀ ਹੈ। ਬੱਚੇ ਦਾ ਪਿਓ ਬੜਾ ਹੈਰਾਨ ਹੁੰਦਾ ਹੈ ਕਿ ਜਿਸ ਮਾਂ ਨੇ ਜਨਮ ਦਿੱਤਾ, ਉਹਨੂੰ ਪਾਲ-ਪੋਸ ਕੇ ਐਡਾ ਕੀਤਾ, ਉਹ ਮਾਂ ਇਹਨੂੰ ਝੂਠੀ ਲੱਗਦੀ ਹੈ ਤੇ ਕੱਲ੍ਹ ਦੀ ਆਈ ਇਹ ਔਰਤ ਉਹਨੂੰ ਸੱਚੀ ਕਿਵੇਂ ਲੱਗਦੀ ਹੈ? ਤਾਂ ਫਿਰ ਉਹ ਬੱਚੇ ਨੂੰ ਪੁੱਛਦਾ ਹੈ ਕਿ ਇਹੋ ਜਿਹਾ ਕੀ ਦੇਖ ਲਿਆ ਜੋ ਤੈਨੂੰ ਆਪਣੀ ਮਾਂ ਝੂਠੀ ਲੱਗਦੀ ਹੈ? ਬੱਚਾ ਫਿਰ ਮਾਸੂਮੀਅਤ ਨਾਲ ਜਵਾਬ ਦਿੰਦਾ ਹੈ ਕਿ ਮੇਰੀ ਜੋ ਪੁਰਾਣੀ ਮਾਂ ਸੀ ਨਾ, ਉਹ ਮੈਨੂੰ ਹਰ ਰੋਜ਼ ਕਹਿੰਦੀ ਸੀ, ਜੇ ਤੂੰ ਸ਼ਰਾਰਤ ਕਰੇਂਗਾ, ਮਸਤੀ ਕਰੇਂਗਾ, ਤਾਂ ਮੈਂ ਤੈਨੂੰ ਖਾਣ ਨੂੰ ਕੁਛ ਵੀ ਨਹੀਂ ਦੇਊਂਗੀ। ਪਰ ਫਿਰ ਵੀ ਜਦੋਂ ਉਹ ਖਾਣਾ ਬਣਾਉਂਦੀ ਨਾ, ਪਹਿਲਾਂ ਮੈਨੂੰ ਭਾਲ ਕੇ ਸਾਰੇ ਪਿੰਡ 'ਚੋਂ ਲਿਆਉਂਦੀ, ਫਿਰ ਮੈਨੂੰ ਆਪਣੇ ਹੱਥਾਂ ਨਾਲ ਹਰ ਰੋਜ਼ ਬੜੇ ਪਿਆਰ ਨਾਲ ਖਵਾਉਂਦੀ।